ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਜੀ, ਮਹਾਰਾਜ ਚੜ੍ਹਦੀ ਕਲਾ ਕਰੇ, ਸਾਰੀਆਂ ਸੰਗਤਾਂ ਦੇ ਸਾਰੇ ਨਗਰਾਂ ਤੇ ਮਿਹਰ ਭਰਿਆ ਹੱਥ ਰੱਖੇ। ਜੋ ਇਹ ਇਲਾਕੇ 'ਚ ਆਪਾਂ ਖੜ੍ਹੇ ਆਂ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ, ਪਿੰਡ ਦੁੱਲਾ ਸਿੰਘ ਵਾਲਾ, ਲਾਗੇ ਕੁਤਬਦੀਨ ਵਾਲਾ, ਫੱਤੇ ਵਾਲਾ, ਕਾਲੇ ਕੇ ਥਾੜ, ਜੱਲੋਕੇ, ਰੁਕਣੇ ਵਾਲਾ, ਇਹ ਯਾਨੀ ਕਿ ਆਪਾਂ ਹਰੀਕੇ ਤੋਂ ਥੱਲੇ 20 ਕਿਲੋਮੀਟਰ ਖੜ੍ਹੇ ਆਂ ਜੇ ਹੈੱਡ ਤੋਂ, ਜਿੱਥੋਂ ਪਾਣੀ ਆਇਆ, ਛੱਡਿਆ ਗਿਆ 3,30,000 ਕਿਊਸਕ। ਇਹ ਜਮਾਂ ਨਸ਼ਟ ਹੋ ਗਈਆਂ ਫਸਲਾਂ ਵੀ, ਘਰਾਂ ਵੀ ਬਹੁਤ ਨੁਕਸਾਨ ਪਹੁੰਚਿਆ, ਮਾਲ ਡੰਗਰ ਵੀ ਕਈਆਂ ਦੇ ਨਿਸ਼ਕਾਨੇ ਗਏ, ਕਈਆਂ ਦੇ ਬਿਮਾਰ ਹੋ ਗਏ। ਫਿਲਹਾਲ ਮੱਛਰ ਦੀ ਬਹੁਤ ਬਿਮਾਰ ਹੋ ਰਹੇ ਜੀਅ ਵੀ ਤੇ ਪਸ਼ੂ ਵੀ। ਤੇ ਸੰਗਤਾਂ ਨੂੰ ਇਹੋ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਡੀਜ਼ਲ ਦੀ ਸੇਵਾ, ਕਣਕਾਂ ਬਿਜਾਈਆਂ ਜਾਣ। ਜੋ ਇਹ ਸਮਾਂ ਤੇ ਖਤਮ ਹੋ ਚੁੱਕਾ, ਆਉਣ ਵਾਲਾ ਸਮਾਂ ਜਿਹੜਾ ਉਹ ਕਿਸਾਨਾਂ ਵਾਸਤੇ ਸੁਭ ਹੋ ਜੇ ਤੇ ਉਹਨਾਂ ਦੀ ਮਦਦ ਹੋ ਜੇ। ਖਾਦ ਬੀਜ ਦੀ ਵੀਰ ਭਰਾ ਕੋਈ ਸੇਵਾ ਕਰ ਸਕਦਾ, ਡੀਜ਼ਲ ਦੀ ਸੇਵਾ ਕਰ ਸਕਦਾ, ਕੋਈ ਟਰੈਕਟਰ ਲੈ ਕੇ ਆ ਸਕਦਾ। ਜਿਵੇਂ ਮੇਰੇ ਕੋਲੇ 8 ਕਿੱਲੇ ਜ਼ਮੀਨ ਆ ਜੀ ਠੇਕੇ ਤੇ 65,000 ਦੇ ਹਿਸਾਬ ਨਾਲ। ਚਾਰ ਪੰਜ ਗਊਆਂ ਰੱਖੀਆਂ ਵਾ, 1.5 ਲੱਖ ਦਾ ਮੈਂ 4 ਕਿੱਲਿਆਂ ਤੇ ਖਰਚਾ ਕਰਕੇ ਚਾਰ ਪਾਇਆ ਸੀ, ਉਹ ਵੀ ਬਿਲਕੁਲ ਨਸ਼ਟ ਹੋ ਚੁੱਕਾ ਚਾਰ। ਉਹ ਦੇਖ ਸਕਦੇ ਆ ਵੀਰ ਜਥੇਦਾਰ ਨੂੰ ਮੈਂ ਬੇਨਤੀ ਕਰਦਾ ਸਾਡੇ ਘਰੇ ਜਾ ਕੇ ਸਰ ਜਲ ਪਾਣੀ ਛਕਣ ਪਹਿਲਾਂ ਤਾਂ, ਫਿਰ ਸਾਡੇ ਘਰ ਦਾ ਹਾਲਾਤ ਵੀ ਤੇ ਸੋ ਇਹ ਸਾਰੇ ਜਾਣਕਾਰੀ ਦਿੰਦਿਆਂ ਹੋਇਆਂ ਅਸੀਂ ਸੰਗਤਾਂ ਦੇ ਚਰਨਾਂ 'ਚ ਤੇ ਇਹੋ ਹੀ ਬੇਨਤੀ ਕਰ ਸਕਦੇ ਹਾਂ ਵੀ ਇਸ ਇਲਾਕੇ ਦਾ, ਇਹਨਾਂ ਹੜ੍ਹ ਪੀੜਤਾਂ ਦਾ ਜੋ ਵੀ ਵੀਰ ਭਰਾ ਆਣ ਕੇ ਹਾਲ ਚਾਲ ਪੁੱਛੇਗਾ, ਅਸੀਂ ਉਹਦੇ ਬਹੁਤ ਧੰਨਵਾਦੀ ਹੋਵਾਂਗੇ।
ਨਹੀਂ, ਪਤਾ ਹੀ ਹੈ ਜੀ, ਪਤਾ ਹੀ ਹੈ।
ਸਾਡਾ ਹਾਲ ਚਾਲ ਜਿਹੜਾ ਪੁੱਛ ਰਿਹਾ, ਅਸੀਂ ਉਹਦੇ ਵੀ ਬਹੁਤ ਧੰਨਵਾਦੀ ਹਾਂ। ਜਿਹੜਾ ਰਸਦਾਂ ਲੈ ਕੇ ਆ ਰਿਹਾ, ਉਹਦੇ ਤੇ ਬਹੁਤ ਬਹੁਤ ਮਹਾਰਾਜ ਉੱਪਰ ਦੇਖ ਰਿਹਾ। ਤੇ ਇਸ ਕਰਕੇ ਬੇਨਤੀ ਉਹੀ ਆ ਵੀ ਆਹ ਸਾਡੇ ਜਿਹੜੇ ਲਾਗੇ ਲਾਗੇ ਪਿੰਡ ਆ ਜੀ, ਫੱਤੇ ਵਾਲਾ ਆ, ਦੂਜਾ ਕੁਤਬਦੀਨ ਹੋ ਗਿਆ, ਅਸੀਂ ਦੁੱਲਾ ਸਿੰਘ ਵਾਲੇ 'ਚ ਖੜ੍ਹੇ ਆ ਜੀ। ਇਹ ਆਪਣਾ ਦੁੱਲਾ ਸਿੰਘ ਵਾਲਾ ਏਰੀਆ, ਮੈਂਬਰ ਪੰਚਾਇਤ ਆ ਜੀ, ਮੈਂ ਮੈਂਬਰ ਆ ਜੀ ਦੁੱਲਾ ਸਿੰਘ ਵਾਲੇ ਦੇ। ਆਹ ਸਾਡਾ ਇੱਧਰ ਆ ਸਾਰਾ ਏਰੀਆ ਤੁਸੀਂ ਦੇਖ ਹੀ ਰਹੇ ਜੇ ਵੀਡੀਓ ਦੇ ਵਿੱਚ।
ਕੀ ਨਾਮ ਹੈ ਬਾਬਾ ਜੀ?
ਭਾਗ ਸਿੰਘ ਆ ਜੀ, ਭਾਗ ਸਿੰਘ ਮੇਰਾ ਨਾਮ।
ਸੋ ਭਾਗ ਸਿੰਘ ਜੀਆਂ ਨੇ ਬੇਨਤੀਆਂ ਕਰ ਦਿੱਤੀਆਂ ਨੇ। ਬੇਨਤੀ ਆ ਕਿ 8 ਕਿੱਲੇ ਜ਼ਮੀਨ ਦੇ ਲੈ ਕੇ ਸਾਰੇ 65,000 ਦੇ ਹਿਸਾਬ ਨੂੰ 8 ਕਿੱਲਿਆਂ ਦਾ ਤੁਸੀਂ ਠੇਕੇ ਹੀ ਲਾ ਲਓ ਕਿੰਨਾ ਬਣ ਗਿਆ।
65,000 ਦੇ ਹਿਸਾਬ ਨਾਲ। 1.5 ਲੱਖ ਦਾ।
ਫੇਰ ਉਹਦੇ ਉੱਤੇ ਹੋਰ ਖਰਚ ਲਾ ਲਓ, ਪੱਕਿਆ ਪਕਾਇਆ ਝੋਨਾ ਮਰ ਜਾਣਾ, ਇਹ ਮੇਰਾ ਖਿਆਲ ਹੈ ਵੀ ਬਹੁਤ ਇੱਕ ਐਂ ਮੰਨ ਲਓ ਵੀ ਦੁੱਖ ਹੈ।
ਦੁੱਖ ਹੈ ਜੀ।
ਆਪਣਾ ਜੇ ਕੋਈ ਇੱਕ ਅੱਧਾ ਕਿੱਲਾ ਮਰ ਜੇ, ਉਹਦਾ ਕਿੱਡਾ ਵੱਡਾ ਦੁੱਖ ਹੁੰਦਾ। ਇਹ ਤਾਂ ਸਾਰੀ ਫਸਲ ਹੀ ਇੱਕ ਠੇਕੇ ਤੇ ਹੈ ਤੇ ਠੇਕੇ ਹੀ ਪੱਲੇ ਪੈ ਜੇ ਤਾਂ ਬਹੁਤ ਵੱਡਾ ਇੱਕ ਦੁੱਖ ਹੁੰਦਾ ਹੈ। ਇਸ ਕਰਕੇ ਇਹਨਾਂ ਸਾਰੇ ਸਿੰਘਾਂ ਵੱਲੋਂ ਬੇਨਤੀ ਹੈ, ਗੁਰਮੁਖੋ, ਤੇਲ ਲੈ ਕੇ ਆਓ, ਕੋਈ ਖਾਦ ਲੈ ਕੇ ਆਓ, ਕੋਈ ਜਿੱਦਾਂ ਦਾ ਵੀ ਇਦਾਂ ਦਾ ਸਹਿਯੋਗ ਦਿੱਤਾ ਜਾਂਦਾ ਹੈ, ਇਹਨਾਂ ਦਾ ਦਿਓ। ਇਹਨਾਂ ਦਾ ਨੰਬਰ ਅਸੀਂ ਸਕਰੀਨ ਤੇ ਦੇਵਾਂਗੇ, ਇਹਦੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।